ਪਾਣੀਆਂ ਦੇ ਮੁੱਦੇ ਨੇ ਪੰਜਾਬ ਨੂੰ ਇਕਜੁੱਟ ਕਰਤਾ। ਪਾਣੀਆਂ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਟਵਾਂ ਰੋਲ ਨਿਭਾਇਆ ਔਰ ਪਾਣੀਆਂ ਦੇ ਮੁੱਦੇ ਤੇ ਵਿਰੋਧੀ ਧਿਰਾਂ ਨੇ ਵੀ ਸਰਕਾਰ ਨਾਲ ਸੁਰ ਰਲਾ ਕੇ ਸਮੁੱਚੇ ਪੰਜਾਬ ਦੀ ਆਵਾਜ਼ ਦਿੱਲੀ ਤੱਕ ਪਹੁੰਚਾਈ। ਔਰ ਇੱਕ ਹੋਰ ਪਹਿਲੂ ਇਹ ਹੈ, ਪਰਦੇ ਪਿੱਛੇ ਪਰਦੇ ਪਿੱਛੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਵੀ ਕਮਾਲਾਂ ਕਰ ਦਿੱਤੀਆਂ ਤੇ ਅਖੀਰ ਆਲ ਪਾਰਟੀ ਮੀਟਿੰਗ ਵਿੱਚ ਵੀ ਸਰਬਸੰਮਤੀ ਨਾਲ ਮਤਾ ਪਾਸ ਹੋਇਆ ਤੇ ਫਿਰ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਵਿੱਚ ਵੀ ਸਰਬਸੰਮਤੀ ਨਾਲ ਵਿਰੋਧੀਆਂ ਨੇ, ਸੱਤਾਧਾਰੀਆਂ ਨੇ ਪਾਣੀਆਂ ਦੇ ਮੁੱਦੇ ਤੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕਹਿ ਦਿੱਤਾ ਵੀ ਹਰਿਆਣੇ ਨੂੰ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਦਿੱਤਾ ਜਾਵੇਗਾ। ਔਰ ਇਹ ਵੀ ਗੱਲ, ਇਹ ਸੰਕੇਤ ਵੀ ਦੇ ਦਿੱਤਾ ਵੀ ਜੇ ਕੋਈ ਬਾਂਹ ਮਰੋੜ ਕੇ ਪਾਣੀ ਲੈਣ ਦਾ ਯਤਨ ਕਰੇਗਾ ਜਾਂ ਕਿਸੇ ਧੱਕੇਸ਼ਾਹੀ ਨਾਲ ਪਾਣੀ ਪੰਜਾਬ ਤੋਂ ਖੋਹਣ ਦਾ ਯਤਨ ਕਰੇਗਾ ਤੇ ਉਹਨੂੰ ਸਮੁੱਚਾ ਪੰਜਾਬ ਪ੍ਰਵਾਨ ਨਹੀਂ ਕਰੇਗਾ। ਇੱਕ ਚੰਗਾ ਸੰਦੇਸ਼ ਹੈ, ਕਿਉਂਕਿ ਪੰਜਾਬ ਦੇ ਲੱਖਾਂ ਲੋਕ ਆ ਸਕੱਤਰੇਤ ਘੁੰਮਦੇ ਸਿਆਸਤਦਾਨਾਂ ਤੋਂ ਬਹੁਤ ਪਰੇਸ਼ਾਨ ਨੇ, ਕਿਉਂਕਿ ਸਿਆਸਤਦਾਨ ਪੰਜਾਬ ਦੇ ਮੁੱਦਿਆਂ, ਪੰਜਾਬ ਦੇ ਡਰੱਗ ਦੇ ਦੁਖਾਂਤ, ਬੇਰੁਜ਼ਗਾਰੀ ਦੇ ਦੁਖਾਂਤ, ਕਰਜ਼ੇ 'ਚ ਡੁੱਬੇ ਪੰਜਾਬ ਦੇ ਦੁਖਾਂਤ 'ਚ ਅਮਨ ਤੇ ਕਾਨੂੰਨ ਦੇ ਮੁੱਦੇ ਤੇ ਘੱਟ ਗੱਲ ਕਰਦੇ ਨੇ, ਇੱਕ ਦੂਜੇ ਨੂੰ ਟੀਕਾ ਟਿੱਪਣੀ ਨਿੱਜੀ ਤੌਰ ਤੇ ਵੱਧ ਕਰਦੇ ਨੇ। ਪਰ ਪਾਣੀਆਂ ਦੇ ਮੁੱਦੇ ਤੇ ਭਾਵੇਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਨੂੰ ਜਦੋਂ ਇਸ ਮਤੇ ਤੇ ਬੋਲ ਰਹੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੇ ਉਦੋਂ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਵਿਚਕਾਰ ਕਾਫੀ ਕਹਾ ਸੁਣੀ ਵੀ ਹੋਈ, ਕੁੜੱਤਣ ਵੀ ਪੈਦਾ ਹੋਈ। ਪਰ ਆਪਣੇ ਸੰਬੋਧਨ ਦੇ ਅਖੀਰ ਵਿੱਚ ਫਿਰ ਭਗਵੰਤ ਸਿੰਘ ਮਾਨ ਨੇ ਕੁੜੱਤਣ ਨੂੰ ਮਿਠਾਸ ਵਿੱਚ ਬਦਲਣ ਲਈ ਕੁਝ ਸੌਫਟ ਸ਼ਬਦ ਕਹੇ, ਸ਼ੁਗਲ ਮੇਲੇ ਵਾਲੀਆਂ ਗੱਲਾਂ ਕੀਤੀਆਂ ਤੇ ਫਿਰ ਬਾਜਵਾ ਸਾਹਿਬ ਤੇ ਮਾਨ ਸਾਹਿਬ ਨੇ ਮੁਸਕਰਾ ਕੇ ਵੀ ਉੱਥੇ ਆਪਣੇ ਆਪ ਨੂੰ ਪੇਸ਼ ਕੀਤਾ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਪੰਜਾਬ ਇਸ ਕ੍ਰਾਈਸਿਸ ਵਿੱਚ ਇਕਜੁੱਟ ਹੋ ਕੇ ਘੱਟੋ ਘੱਟ ਕਰੋੜਾਂ ਪੰਜਾਬੀਆਂ ਨੂੰ ਇਹ ਰਾਹਤ ਦੇਣ 'ਚ ਕਾਮਯਾਬ ਹੋਏ ਨੇ ਸਿਆਸਤਦਾਨ, ਵੀ ਅਸੀਂ ਘੱਟੋ ਘੱਟ ਪੰਜਾਬ ਦੇ ਮੁੱਦੇ ਤੇ ਇਕਜੁੱਟ ਹਾਂ।
ਹੁਣ ਤੁਹਾਨੂੰ ਸਿਲਸਿਲੇਵਾਰ ਦੱਸਾਂਗੇ ਵੀ ਬੀਬੀਐਮਬੀ ਦੇ ਮੁੱਦੇ ਉੱਪਰ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ 'ਚ ਕੀ ਹੋਇਆ। ਜਿਹੜਾ ਮੁੱਖ ਮਤਾ ਸੀ ਪੇਸ਼ ਕੀਤਾ ਔਰ ਪਾਸ ਕੀਤਾ ਸਮੁੱਚੇ ਵਿਰੋਧੀਆਂ ਨੇ ਤੇ ਸੱਤਾਧਾਰੀਆਂ ਨੇ, ਉਹ ਇਹ ਸੀ ਵੀ ਪੰਜਾਬ ਨਦੀ ਜਲ ਬਟਵਾਰੇ ਸੰਬੰਧੀ ਬੀਬੀਐਮਬੀ ਦਾ ਕੋਈ ਵੀ ਫੈਸਲਾ ਨਹੀਂ ਮੰਨੇਗਾ। ਹਿਸਟੋਰੀਕਲ ਮਤਾ ਆ ਵੀ ਬੀਬੀਐਮਬੀ ਦਾ ਪਾਣੀਆਂ ਦੇ ਬਟਵਾਰੇ ਬਾਰੇ, ਵੰਡ ਬਾਰੇ ਕੋਈ ਵੀ ਫੈਸਲਾ ਨਹੀਂ ਮੰਨੇਗਾ। ਵੈਸੇ ਬਹੁਤ ਵੱਡਾ ਡੈਡਲੋਕ, ਸਿੱਧਾ ਟਕਰਾਅ ਪੈਦਾ ਹੋ ਗਿਆ, ਪਰ ਇਹ ਫੈਸਲਾ ਪੰਜਾਬ ਵਿਧਾਨ ਸਭਾ ਵਿੱਚ ਬੈਠੇ ਸਮੂਹ ਵਿਧਾਇਕਾਂ ਨੇ ਕਰ ਲਿਆ। ਦਰਅਸਲ ਜਦੋਂ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਪਾਣੀਆਂ ਦੇ ਮੁੱਦੇ ਤੇ ਨੌਵਾਂ ਮਤਾ ਪੇਸ਼ ਕੀਤਾ, ਨੌਵਾਂ ਇਸ ਲਈ ਵੀ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਅੱਠ ਪਾਣੀਆਂ ਦੇ ਉੱਪਰ ਮਤੇ ਪੰਜਾਬ ਵਿਧਾਨ ਸਭਾ ਪਾਸ ਕਰ ਚੁੱਕਾ ਹੈ ਔਰ ਇਹ ਨੌਵਾਂ ਮਤਾ ਸੀ। ਔਰ ਇਸ ਮਤੇ ਦੇ ਜੇ ਮੁੱਖ ਮਤੇ ਦੇ ਅੱਗੇ ਇਹ ਦੇਖਿਆ ਜਾਵੇ ਵੀ ਉਹਦੇ ਅਰਥ ਕੀ ਸੀ ਮੁੱਖ ਮਤੇ ਦੇ, ਤੇ ਉਹ ਬੜੇ ਉਹ ਵੀ ਡੂੰਘਿਆਈ ਵਾਲੇ ਸੀ। ਇਸ ਮਤੇ ਰਾਹੀਂ ਇਹ ਕਹਿਣ ਦਾ ਯਤਨ ਕੀਤਾ ਵੀ ਹਰਿਆਣੇ ਨੂੰ ਇੱਕ ਬੂੰਦ ਵੀ ਵਾਧੂ ਪਾਣੀ ਪੰਜਾਬ ਨਹੀਂ ਦੇਵੇਗਾ। ਇਸੇ ਤਰ੍ਹਾਂ ਇਹ ਗੱਲ ਸਪਸ਼ਟ ਕਰ ਦਿੱਤੀ ਹਰਿਆਣੇ ਨੂੰ ਵਿਧਾਨ ਸਭਾ ਵਿੱਚੋਂ ਵੀ ਮਾਨਵਤਾ ਦੇ ਆਧਾਰ ਤੇ ਹਰਿਆਣੇ ਨੂੰ ਕੇਵਲ ਚਾਰ ਹਜ਼ਾਰ ਕਿਊਸਕ ਪਾਣੀ ਹੀ ਦਿੱਤਾ ਜਾਵੇਗਾ। ਔਰ ਇਹ ਵੀ ਗੱਲ ਸਾਫ਼ ਕਰ ਦਿੱਤੀ ਵੀ ਪੰਜਾਬ ਦੇ ਹਿੱਸੇ ਦੇ ਪਾਣੀ ਹੋਰਾਂ ਨੂੰ ਵੰਡਣ ਦੀ ਕੋਸ਼ਿਸ਼ ਜਿਹੜੀ ਹੈ ਉਹ ਗੈਰ ਸੰਵਿਧਾਨਕ ਹੈ ਤੇ ਉਹਨੂੰ ਪੰਜਾਬ ਪ੍ਰਵਾਨ ਨਹੀਂ ਕਰੇਗਾ। ਇੱਕ ਨਸੀਹਤ ਵੀ ਦਿੱਤੀ ਹੈ ਪੰਜਾਬ ਵਿਧਾਨ ਸਭਾ ਨੇ ਬੀਬੀਐਮਬੀ ਨੂੰ ਵੀ ਉਹ ਕਾਨੂੰਨ ਜਿਹੜੇ ਨੇ, ਜਿਹੜੇ ਨਿਰਧਾਰਤ ਨਿਯਮ ਨੇ, ਉਹਨਾਂ ਦੀ ਸਖਤੀ ਨਾਲ ਪਾਲਣਾ ਕਰੇ। ਤੇ ਨਾਲ ਦੀ ਨਾਲ ਪੰਜਾਬ ਵਿਧਾਨ ਸਭਾ ਵਿੱਚ ਇੱਕ ਇਹ ਵੀ ਮਤਾ ਪਾਸ ਕੀਤਾ ਵੀ ਡੈਮ ਸੁਰੱਖਿਆ ਐਕਟ ਦੋ ਹਜ਼ਾਰ ਇੱਕੀ ਪੰਜਾਬ ਦੇ ਅਧਿਕਾਰਾਂ ਤੇ ਸੰਘੀ ਢਾਂਚੇ ਤੇ ਹਮਲਾ ਮੰਨਿਆ ਜਾਂਦਾ ਔਰ ਛੇਤੀ ਹੀ ਇਹ ਸੰਕੇਤ ਦਿੱਤੇ ਵੀ ਛੇਤੀ ਹੀ ਸੂਬਾ ਇਸ ਮੁੱਦੇ ਤੇ ਆਪਣਾ ਐਕਟ ਬਣਾਵੇਗਾ। ਹੁਣ ਬਣਾ ਸਕਦਾ ਨਹੀਂ ਬਣਾ ਸਕਦਾ ਟੇਢਾ ਮਾਮਲਾ, ਪਰ ਇਹ ਗੱਲ ਕਹਿ ਦਿੱਤੀ ਵੀ ਆਪਣਾ ਐਕਟ ਬਣਾਉਣ ਦਾ ਜਿਹੜਾ ਯਤਨ ਕਰੇਗਾ। ਇਹ ਵੀ ਗੱਲ ਸਾਫ਼ ਕਰ ਦਿੱਤੀ ਵੀ ਭਾਜਪਾ ਵੱਲੋਂ ਬੀਬੀਐਮਬੀ ਦੀ ਗੈਰ ਕਾਨੂੰਨੀ ਢੰਗ ਨਾਲ ਮੀਟਿੰਗ ਸੱਦਣ ਦਾ ਜਿਹੜਾ ਡਟਵਾਂ ਵਿਰੋਧ ਕੀਤਾ ਗਿਆ। ਇਹ ਗੱਲ ਕਹੀ ਗਈ ਵੀ ਭਾਜਪਾ ਨੇ ਐਮਰਜੈਂਸੀ ਮੀਟਿੰਗ ਜਿਹੜੀ ਬੀਬੀਐਮਬੀ ਦੀ ਬੁਲਾਈ ਹੈ ਉਹ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਹੈ। ਨਾਲ ਦੀ ਨਾਲ ਪੰਜਾਬ ਵਿਧਾਨ ਸਭਾ ਵਿੱਚ ਇਹ ਵੀ ਗੱਲ ਲਿਆਂਦੀ ਵੀ ਸਾਲ ਉੱਨੀ ਸੌ ਇਕਿਆਸੀ ਦੇ ਪਾਣੀਆਂ ਦੇ ਸਮਝੌਤੇ ਤੇ ਪੁਨਰ ਵਿਚਾਰ ਕੀਤਾ ਜਾਵੇ, ਇਹਦੇ ਤੇ ਦੁਬਾਰਾ ਵਿਚਾਰ ਕੀਤਾ ਜਾਵੇ ਤੇ ਬਣਦੀਆਂ ਸੋਧਾਂ ਜਿਹੜੀਆਂ ਨੇ ਉਹ ਕੀਤੀਆਂ ਜਾਣ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਵੱਖਰੇ ਔਰੇ 'ਚ ਸੀ, ਬੜੇ ਗੁੱਸੇ 'ਚ ਲੱਗਦੇ ਸੀ, ਬੜੇ ਜੋਸ਼ ਨਾਲ ਉਹਨਾਂ ਨੇ ਹਰੇਕ ਸ਼ਬਦ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਇਸ ਮਤੇ ਉੱਪਰ ਬੋਲਿਆ। ਸੀਐਮ ਨੇ ਕਿਹਾ ਵੀ ਬੀਬੀਐਮਬੀ ਉਹਨਾਂ ਮੁਤਾਬਕ ਚਿੱਟਾ ਹਾਥੀ ਹੈ ਔਰ ਉਹਨਾਂ ਨੇ ਕਿਹਾ ਇਸ ਨੂੰ ਭੰਗ ਕੀਤਾ ਜਾਵੇ, ਬੀਬੀਐਮਬੀ ਦੇ ਮੌਜੂਦਾ ਸਿਸਟਮ ਨੂੰ ਭੰਗ ਕੀਤਾ ਜਾਵੇ ਤੇ ਇਹਦਾ ਪੁਨਰਗਠਨ ਕੀਤਾ ਜਾਵੇ। ਇਹ ਵੀ ਗੱਲ ਕਹੀ ਗਈ ਕਿ ਬੀਬੀਐਮਬੀ ਵੱਲੋਂ ਉਸ ਸੂਬੇ ਵਿਰੁੱਧ ਵੋਟ ਆਧਾਰਿਤ ਫੈਸਲਾ ਲੈਣ ਦਾ ਯਤਨ ਕੀਤਾ ਬੀਬੀਐਮਬੀ ਨੇ, ਉਸ ਸੂਬੇ ਵਿਰੁੱਧ ਜਿਹੜੇ ਸੂਬੇ ਦੀ ਧਰਤੀ ਤੇ ਡੈਮ ਬਣਿਆ ਤੇ ਜਿਹੜੇ ਸੂਬੇ ਦਾ ਸੱਠ ਫੀਸਦ ਹਿੱਸਾ ਜਿਹੜਾ ਇਸ ਡੈਮ ਵਿੱਚ ਹੈ, ਉਹਦੇ ਤੇ ਹੱਲਾ ਕਰਨ ਦਾ ਜਾਂ ਉਹਦੇ ਤੋਂ ਪਾਣੀ ਖੋਹਣ ਦਾ ਬੀਬੀਐਮਬੀ ਨੇ ਵੋਟ ਆਧਾਰਿਤ ਜਿਹੜਾ ਯਤਨ ਕੀਤਾ ਉਹਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ। ਨਾਲ ਦੀ ਨਾਲ ਸੀਐਮ ਨੇ ਹੋਰ ਗੱਲ ਕਹੀ ਵੀ ਹਰਿਆਣਾ ਨੂੰ ਹੁਣ ਵੀਹ ਮਈ ਦੀ ਰਾਤ ਨੂੰ ਹੀ ਪਾਣੀ ਮਿਲੇਗਾ। ਬੜਾ ਸਾਫ਼ ਉਹਨਾਂ ਨੇ ਕਿਹਾ ਵੀ ਵੀਹ ਤੋਂ ਪਹਿਲਾਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਵੀਹ ਨੂੰ ਹੀ ਪਾਣੀ ਮਿਲੇਗਾ। ਔਰ ਨਾਲ ਹੀ ਉਹਨਾਂ ਨੇ ਤੰਜ ਕੱਸਿਆ ਕਿ ਹਰਿਆਣੇ ਨੂੰ ਆਪਣੀ ਗਲਤੀ ਦਾ ਖਮਿਆਜਾ ਭੁਗਤਣਾ ਪਵੇਗਾ। ਦੂਸਰੇ ਪਾਸੇ ਇੱਕ ਪਾਸੇ ਪੰਜਾਬ ਵਿਧਾਨ ਸਭਾ 'ਚ ਮਤੇ ਪਾਸ ਕੀਤੇ ਜਾ ਰਹੇ ਸੀ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ, ਤੇ ਦੂਸਰੇ ਪਾਸੇ ਬੀਬੀਐਮਬੀ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕੁੰਡਾ ਖੜਕਾਇਆ ਇਸ ਮੁੱਦੇ ਤੇ, ਔਰ ਹਾਈ ਕੋਰਟ 'ਚ ਇਹ ਗੱਲ ਕਹੀ ਵੀ ਪੰਜਾਬ ਸਰਕਾਰ ਨੇ ਨੰਗਲ ਡੈਮ ਤੇ ਲੋਹੰਡ ਦੇ ਕੰਟਰੋਲ ਰੂਮਾਂ ਤੇ ਪੁਲਿਸ ਤੈਨਾਤ ਕਰਕੇ ਇੱਕ ਵੱਖਰਾ ਮਾਹੌਲ ਜਿਹੜਾ ਬਣਾ ਦਿੱਤਾ ਔਰ ਜਿਸ ਨਾਲ ਕਾਨੂੰਨ ਵਿਵਸਥਾ ਦੀ ਗੰਭੀਰ ਸਥਿਤੀ ਪੈਦਾ ਹੋ ਸਕਦੀ ਹੈ। ਦਰਅਸਲ ਇਸ ਇਸ਼ੂ ਤੋਂ ਬਾਅਦ ਨੰਗਲ ਡੈਮ ਤੇ ਵੱਡੇ ਪੱਧਰ ਤੇ ਪੁਲਿਸ ਤੈਨਾਤ ਕੀਤੀ ਸੀ, ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਗਏ ਸੀ ਔਰ ਇਸੇ ਤਰ੍ਹਾਂ ਸਿੱਖਿਆ ਮੰਤਰੀ ਹਰਜੋਤ ਬੈਂਸ, ਜਿਨ੍ਹਾਂ ਦਾ ਉਹ ਹਲਕਾ ਪੈਂਦਾ, ਉਹ ਵੀ ਨੰਗਲ ਡੈਮ ਤੇ ਟਹਿਲਦੇ ਮਿਲੇ ਸੀ ਔਰ ਉੱਥੇ ਵੀ ਉਹਨਾਂ ਨੇ ਗਰਜ ਕੇ ਇਹ ਗੱਲ ਕਹੀ ਸੀ ਸੀਐਮ ਨੇ ਤੇ ਮੰਤਰੀ ਹਰਜੋਤ ਬੈਂਸ ਨੇ ਵੀ ਪਾਣੀ ਦੀ ਇੱਕ ਪਾਣੀ ਦਾ ਇੱਕ ਬੂੰਦ ਵੀ ਜਿਹੜਾ ਆ ਉਹ ਹਰਿਆਣੇ ਨੂੰ ਵਾਧੂ ਨਹੀਂ ਦਿੱਤਾ ਜਾਊਗਾ। ਪਰ ਜਦੋਂ ਇਹ ਗੱਲ ਚੱਲੀ ਹਾਈ ਕੋਰਟ 'ਚ ਤੇ ਫਿਰ ਪੰਜਾਬ ਸਰਕਾਰ ਨੇ ਜੋ ਜਵਾਬ ਦਿੱਤਾ ਉਹ ਇਹ ਸੀ ਵੀ ਡੈਮ ਤੇ ਉਹਨਾਂ ਨੇ ਕੋਈ ਕਬਜ਼ਾ ਨਹੀਂ ਕੀਤਾ, ਕਿਸੇ ਇਸ ਨਜ਼ਰੀਏ ਮੁਤਾਬਕ ਪੁਲਿਸ ਤੈਨਾਤ ਨਹੀਂ ਕੀਤੀ। ਉੱਥੇ ਇਹ ਕਿਹਾ ਗਿਆ ਪੰਜਾਬ ਸਰਕਾਰ ਵੱਲੋਂ ਵੀ ਭਾਰਤ ਤੇ ਪਾਕਿਸਤਾਨ ਵਿਚਕਾਰ ਜਿਹੜੇ ਤਣਾਅਪੂਰਨ ਮਾਹੌਲ ਬਣਿਆ ਆ, ਸਥਿਤੀ ਬਣੀ ਹੈ, ਉਹਨੂੰ ਮੁੱਖ ਰੱਖਦਿਆਂ ਡੈਮਾਂ ਦੀ ਸੁਰੱਖਿਆ ਜਿਹੜੀ ਮਜ਼ਬੂਤ ਕੀਤੀ ਗਈ ਹੈ, ਜਿਹੜੀ ਸਮੇਂ ਦੀ ਲੋੜ ਸੀ। ਔਰ B B M B ਨੇ ਵਾਰ-ਵਾਰ ਉੱਥੋਂ ਨੰਗਲ ਡੈਮ ਤੋਂ ਪੁਲਿਸ ਹਟਾਉਣ ਦੀ ਮੰਗ ਕੀਤੀ ਔਰ ਇਹ ਵੀ ਗੱਲ ਕਹੀ ਵੀ B B M B ਦੀ ਤਕਨੀਕੀ ਕਮੇਟੀ ਨੇ ਤੇਈ ਅਪ੍ਰੈਲ ਨੂੰ ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਦੇਣ ਦਾ ਫੈਸਲਾ ਕੀਤਾ ਸੀ, ਜਿਹਦੇ ਵਿੱਚੋਂ ਰਾਜਸਥਾਨ ਨੂੰ ਪੰਜ ਸੌ ਕਿਊਸਕ ਤੇ ਦਿੱਲੀ ਨੂੰ ਚਾਰ ਸੌ ਛਿਆਨਵੇਂ ਕਿਊਸਕ ਜਾਣਾ ਸੀ, ਪਰ ਪੰਜਾਬ ਨੇ ਇਹ ਪਾਣੀ ਛੱਡਣ ਨਹੀਂ ਦਿੱਤਾ। ਔਰ ਉਧਰ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਗੰਭੀਰ ਦੋਸ਼ ਲਾਇਆ ਵੀ ਪੰਜਾਬ ਦੇ ਸਾਰੇ ਸਿਆਸਤਦਾਨ ਜਿਹੜੇ ਨੇ ਉਹ ਪਾਣੀ ਦੇ ਉੱਪਰ ਸਿਆਸਤ ਕਰ ਰਹੇ ਆ, ਜੋ ਗਲਤ ਹੈ। ਉਹਨਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰਿਆਣਾ ਵੀ ਭਾਰਤ ਦਾ ਹਿੱਸਾ ਹੈ ਔਰ ਇਸ ਢੰਗ ਨਾਲ, ਇਸ ਨਜ਼ਰੀਏ ਮੁਤਾਬਕ ਪੰਜਾਬ ਸਰਕਾਰ ਨੂੰ ਹਰਿਆਣੇ ਨਾਲ ਵਰਤਾਓ ਨਹੀਂ ਕਰਨਾ ਚਾਹੀਦਾ। ਸੋ ਕੁੱਲ ਮਿਲਾ ਕੇ ਇਹ ਜਿਹੜੀ ਪ੍ਰਕਿਰਿਆ ਚੱਲੀ ਹੈ, ਹੁਣ ਅੱਗੇ ਕੀ ਹੋਵੇਗਾ ਇਹ ਵੱਖਰੀ ਗੱਲ ਹੈ, ਪਰ ਇਹ ਚਰਚਾ ਚੱਲ ਪਈ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਾਣੀਆਂ ਦੇ ਰਾਖੇ ਹੋਣ ਦਾ ਇੱਕ ਬਹੁਤ ਵੱਡਾ ਸਬੂਤ ਦਿੱਤਾ ਹੈ। ਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਉਹ ਸਬੂਤ ਤਾਂ ਹੀ ਦੇ ਸਕੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਆਲ ਪਾਰਟੀ ਮੀਟਿੰਗ ਤੇ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਵਿੱਚ ਸਮੂਹ ਸਿਆਸੀ ਪਾਰਟੀਆਂ ਨੇ ਆਪਣੇ ਸਿਆਸੀ ਮਤਭੇਦ ਭੁਲਾ ਕੇ ਪੰਜਾਬ ਸਰਕਾਰ ਦੇ ਮਤੇ ਨੂੰ ਸਰਬਸੰਮਤੀ ਨਾਲ ਪ੍ਰਵਾਨ ਕੀਤਾ। ਤੇ ਅਗਲੀ ਕੜੀ ਇਹ ਹੈ ਵੀ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਜਿਹੜਾ B B M B ਦੀ ਮੀਟਿੰਗ 'ਚ ਚਟਾਨ ਵਰਗਾ ਰੋਲ ਅਦਾ ਕੀਤਾ, ਔਰ ਜੋ ਜਾਣਕਾਰੀ ਮਿਲੀ ਹੈ, ਕ੍ਰਿਸ਼ਨ ਕੁਮਾਰ ਹੋਣਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਪਾਣੀਆਂ ਦੇ ਮੁੱਦੇ ਤੇ ਇੰਨੇ ਠੋਸ ਤੱਥ ਦੇ ਦਿੱਤੇ ਵੀ ਉਹ ਆਪਣੇ ਆਪ ਨੂੰ ਇਹ ਮਜ਼ਬੂਤ ਸਮਝਣ ਸਮਝਦੇ ਨੇ ਵੀ ਉਹਨਾਂ ਕੋਲ ਬਹੁਤ ਵੱਡੀ ਦਲੀਲ ਹੈ, ਜਿਹਨੂੰ ਲੈ ਕੇ ਲੱਗਦਾ ਵੀ ਮੁੱਖ ਮੰਤਰੀ ਨੇ ਬਹੁਤ ਸਖਤ ਸਟੈਂਡ ਜਿਹੜਾ ਪਾਣੀਆਂ ਦੇ ਮੁੱਦੇ ਤੇ ਲਿਆ।